ਇਹ ਜੀ ਆਪਣੇ ਸਾਰੇ ਕਲੱਬ ਦੇ ਮੁੰਡਿਆਂ ਨੇ ਸਹਿਯੋਗ ਨਾਲ ਹੀ ਹੈ ਜੀ, ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ। ਪਹਿਲੇ ਸਾਲ ਹੀ ਆਪਾਂ ਤਕਰੀਬਨ ਤਿੰਨ ਕੁ
ਜਵਾਨੀ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਹਲਕਾ ਅਮਰਗੜ੍ਹ ਦੇ ਪਿੰਡ ਜਿੱਤਵਾਲ ਖੁਰਦ ਨੇ ਇੱਕ ਵੱਖਰਾ ਜਿਹਾ ਉਪਰਾਲਾ ਕੀਤਾ। ਦੱਸ ਦਈਏ ਕਿ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਚੇ ਨੇ ਜਿਹੜੇ ਇਹਨਾਂ ਖੇਡ ਗਰਾਊਂਡਾਂ ਦੇ ਨਾਲ ਜੁੜ ਚੁੱਕੇ ਨੇ। ਫਿਲਹਾਲ ਜਿਹੜੇ ਅ, ਕਲੱਬ ਮੈਂਬਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅ, ਜਿਹੜਾ ਇਹ ਉਪਰਾਲਾ ਹੈ ਕਿਵੇਂ ਕੀਤਾ ਗਿਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਸਰ?
ਸੁਖਦੀਪ ਸਿੰਘ ਹੈ ਜੀ।
ਤੇ ਅ, ਸੁਖਦੀਪ ਜੀ, ਦੇਖਿਆ ਗਿਆ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਅ, ਨੌਜਵਾਨੀ ਗਰਾਊਂਡਾਂ ਦੇ ਨਾਲ ਜੁੜੀ ਹੋਈ ਹੈ ਤੇ ਅ, ਸਭ ਤੋਂ ਪਹਿਲਾਂ ਕਲੱਬ ਜਿਹੜਾ ਵਧਾਈ ਦਾ ਪਾਤਰ ਹੈ, ਕਿਵੇਂ ਸੰਭਵ ਹੋ ਸਕਿਆ ਇਹ ਉਪਰਾਲਾ ਜਿਹੜਾ ਕੀਤਾ ਹੈ?
ਇਹ ਜੀ ਆਪਣੇ ਸਾਰੇ ਕਲੱਬ ਦੇ ਮੁੰਡਿਆਂ ਨੇ ਸਹਿਯੋਗ ਨਾਲ ਹੀ ਹੈ ਜੀ, ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ। ਪਹਿਲੇ ਸਾਲ ਹੀ ਆਪਾਂ ਤਕਰੀਬਨ ਤਿੰਨ ਕੁ ਮਹੀਨੇ ਹੋ ਗਏ ਆਪਣੇ ਕਲੱਬ ਚਲਾਏ ਨੂੰ ਇਹ, ਤੇ ਆਪਾਂ ਤਿੰਨ ਕੁ ਮਹੀਨੇ ਹੋ ਗਏ ਇਹਨਾਂ ਨੂੰ ਆਪਣੇ ਆਹ ਕੈਂਪ ਲੱਗੇ ਨੂੰ। ਤੇ ਆਪਣਾ ਜਿਹੜਾ ਇਹ ਕੈਂਪ ਆ ਫ੍ਰੀ ਆਫ ਕਾਸਟ ਹੈਗਾ, ਆਪਾਂ ਕਿਸੇ ਵੀ ਖਿਡਾਰੀ ਤੋਂ ਕੋਈ ਪੈਸਾ ਕੋਈ ਪੈ- ਪੈਸਾ ਨਹੀਂ ਲਿਆ ਜਾਂਦਾ ਤੇ ਸਾਰਿਆਂ ਨੂੰ ਖੁਰਾਕ ਵਗੈਰਾ ਦਿੱਤੀ ਜਾਂਦੀ ਹੈਗੀ।
ਤੇ ਮਤਲਬ ਕੋਈ ਪੈਸਾ ਨਹੀਂ ਲਿਆ ਜਾਂਦਾ। ਤੇ ਇਹ ਫਿਰ ਮੈਂ ਅ, ਸਭ ਤੋਂ ਪਹਿਲਾਂ ਕੋਚ ਸਾਹਿਬ ਨਾਲ ਗੱਲ ਕਰਦਾ। ਕੋਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੋਚ ਸਾਹਿਬ, ਅ, ਤੁਹਾਡਾ ਵੀ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਕਹਿ ਲਈਏ ਵੀ ਪੰਜਾਬ ਦਾ ਨਾਂ ਰੋਸ਼ਨ ਕੀਤਾ ਹੋਇਆ ਕਈ ਵਾਰੀ, ਤੇ ਅ, ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੋ। ਸਭ ਤੋਂ ਪਹਿਲਾਂ ਇਹ ਦੱਸੋ ਵੀ ਅ, ਕਿਵੇਂ ਦਾ ਲੱਗਦਾ ਜਦੋਂ ਇਸ ਗਰਾਊਂਡ ਦੇ ਵਿੱਚ ਆਉਂਦੇ ਹੋ ਦੁਬਾਰਾ?
ਹਾਂ ਸਰ, ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਹੈ ਸਰ। ਬੱਚੇ ਇੰਨੇ ਬੱਚੇ ਆ ਰਹੇ ਨੇ, ਮਨ ਨੂੰ ਸਕੂਨ ਮਿਲਦਾ ਸਰ ਜਦੋਂ ਇਹਨਾਂ ਨਾਲ ਪ੍ਰੈਕਟਿਸ ਕਰਦੇ ਹਾਂ। ਨਾਲੇ ਆਪ ਵੀ ਸਰ ਪ੍ਰੈਕਟਿਸ ਕਰੀ ਜਾਂਦੇ ਨਾਲ ਇਹਨਾਂ ਜਿੰਨੀ ਕੁ ਇਹ ਕਰਦੇ ਨੇ, ਥੋੜੀ ਮੋਟੀ ਆਪਾਂ ਕਰ ਲੈਂਦੇ ਹਾਂ।
ਤੇ ਅ, ਕਿੱਥੋਂ ਕਿੱਥੋਂ ਜਿਹੜੇ ਤੁਹਾਡੇ ਕੋਲੇ ਇੱਥੇ ਬੱਚੇ ਆਉਂਦੇ ਨੇ ਅ, ਜੋ ਗਰਾਊਂਡ ਦੇ ਵਿੱਚ ਖੇਡਣ ਆਉਂਦੇ ਆ?
ਇਹ ਗਰਾਊਂਡ ਤੋਂ ਸਰ ਪਹਿਲਾਂ ਤਾਂ ਜਿੱਤਵਾਲ ਦੇ ਆ ਰਹੇ ਨੇ, ਜਿੱਤਵਾਲ ਖੁਰਦ ਦੇ, ਜਿੱਤਵਾਲ ਕਲਾਂ ਦੇ ਸਰ, ਸੋਹੀਆਂ ਦੇ, ਆਪਣੇ ਲਵੇ ਧਣੋਂ ਪਿੰਡ ਆ, ਜਾਤੀਵਾਲ ਤੋਂ, ਮਰੇਲਕੋਟਲੇ ਤੋਂ, ਬਰਕਤਪੁਰੇ ਤੋਂ ਤੇ ਝਨੇਰ ਤੋਂ, ਧਲੇਰ ਤੋਂ, ਕੰਗਨਵਾਲ ਤੋਂ, ਜਿੰਨੇ ਸਰ ਸਾਡੇ ਏਰੀਆ ਦੇ ਪਿੰਡ ਨੇ ਸਭ ਬੱਚੇ ਸਾਡੇ ਲਵੇ ਸੱਤਰ ਅੱਸੀ ਬੱਚੇ ਹੁੰਦੇ ਨੇ, ਸਭ ਸ਼ਾਮ ਨੂੰ ਉਰੇ ਗਰਾਊਂਡ 'ਚ ਹੁੰਦੇ ਨੇ ਸਰ।
ਅ, ਕਈ ਵਾਰੀ ਔਕੜਾਂ ਵੀ ਬਹੁਤ ਆਉਂਦੀਆਂ ਨੇ ਕਿਉਂਕਿ ਇੰਨੇ ਬੱਚਿਆਂ ਨੂੰ ਹੈਂਡਲ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ, ਤੇ ਮੈਨੇਜ ਕਿਵੇਂ ਕੀਤਾ ਜਾਂਦਾ ਹੈ? ਅ, ਕਮੇਟੀ ਪੂਰਾ ਸਾਥ ਦਿੰਦੀ ਹੈ ਜੀ?
ਹਾਂਜੀ ਹਾਂਜੀ, ਕਮੇਟੀ ਫੁੱਲ ਸਾਥ ਦੇ ਰਹੇ। ਬਾਕੀ ਬੱਚੇ ਸਰ ਬਹੁਤ ਸਮਝਦਾਰ ਨੇ। ਜਿੱਦਾਂ ਕਿ ਵੀ ਆਪਾਂ ਮੰਨ ਲਓ ਹੁਣ ਆਪਾਂ ਪ੍ਰੈਕਟਿਸ ਕਰ ਰਹੇ ਸੀ, ਇਹਨਾਂ ਨੂੰ ਕਹਦੇ ਵੀ ਇੰਨੀ ਪ੍ਰੈਕਟਿਸ, ਸਰ ਉਦਾਂ ਹੀ ਆਪਣੀ ਗੱਲ ਮੰਨ ਰਹੇ ਨੇ। ਠੀਕ ਆ, ਜਿੱਦਾਂ ਮੈਂ ਕਹਿਣਾ ਉਦਾਂ ਹੀ ਕਰ ਰਹੇ ਨੇ ਬੱਚੇ। ਜੇ ਮੰਨਣਗੇ ਸਰ ਫਿਰ ਅੱਗੇ ਚੱਲੇ ਜਾਣਗੇ। ਅਸੀਂ ਆਪਣੇ ਕੋਚ ਸਾਹਿਬ ਦੀ ਮੰਨ ਰਹੇ ਸੀਗੇ, ਉਦਾਂ ਹੀ ਇਹ ਬੱਚੇ ਬਹੁਤ ਸਿਆਣੇ ਨੇ ਸਰ, ਪੜ੍ਹੇ ਲਿਖੇ ਨੇ, ਅਹ ਜਿੱਦਾਂ ਆਪਾਂ ਕਹਿ ਰਹੇ ਉਦਾਂ ਹੀ ਕਰ ਰਹੇ ਸਰ।
ਅੱਛਾ, ਅੰਤਰਰਾਸ਼ਟਰੀ ਪੱਧਰ ਤੇ ਖੇਡੇ ਹੋਏ ਹੋ, ਕਿੰਨੇ ਕੁ ਜਿਹੜੇ ਬੱਚੇ ਇਸ ਵੇਲੇ ਤੁਹਾਡੇ ਅ, ਅ, ਤੁਹਾਡਾ ਨਾਮ ਜਿਹੜਾ ਚਮਕਾਉਣ ਦੇ ਲਈ ਤਿਆਰ ਹੋ ਚੁੱਕੇ ਨੇ?
ਇਹ ਸਰ ਜਿੰਨੇ ਆਪਣੇ ਬੱਚੇ ਨੇ ਸਭ ਆਪਣਾ ਨਾਂ ਚਮਕਾਉਣਗੇ, ਜਦੋਂ ਖੇਡਣਗੇ ਆਪਣਾ ਨਾਮ ਬੋਲੂਗਾ ਫਿਰ।
ਹੂੰ
ਉਹ ਮੁੰਡੇ ਧਲੇਰ ਤੋਂ ਆ ਰਹੇ ਨੇ, ਆ ਝਨੇਰੋਂ ਮੁੰਡੇ ਆ ਰਹੇ ਨੇ। ਡੈਡੀ ਹੁਣੀ ਪਹਿਲਾਂ ਸਰ ਖੇਡਦੇ ਨੇ ਝਨੇਰੋਂ, ਇਹ ਦਿਲਪ੍ਰੀਤ ਉਹਨਾਂ ਦੇ ਬੇਟੇ ਨੇ ਤੇ ਉਹਨਾਂ ਦੇ ਪਿਤਾ ਜੀ ਖੇਡਦੇ ਸੀਗੇ।
ਹੂੰ। ਤੇ
ਹੁਣ ਸਰ ਆਪਣੇ ਕੋਲ ਪ੍ਰੈਕਟਿਸ ਕਰਦੇ ਨੇ ਇਹ, ਪ੍ਰੈਕਟਿਸ ਨਾਲ ਜਦੋਂ ਇਹ ਖੇਡਣਗੇ ਸਰ, ਫਿਰ ਆਪਣਾ ਨਾਮ ਬੋਲੂਗਾ ਹਾਂ ਸਰ ਵੀ ਉੱਥੇ ਪ੍ਰੈਕਟਿਸ ਕਰਦੇ ਸੀਗੇ ਬਾਬੇ ਕੋਲ, ਇੰਨੀ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ।
ਤੇ ਜਿਵੇਂ ਕਹਿ ਲਈਏ ਵੀ ਅ, ਸਮਾਂ ਵੀ ਅਜਿਹਾ ਚੱਲ ਰਿਹਾ ਕਿ ਕਿਸੇ ਕੋਲੇ ਅ, ਆਪਣੇ ਯੋਗ ਵੀ ਸਮਾਂ ਨਹੀਂ ਹੁੰਦਾ ਹੈ, ਤੇ ਜਿਹੜੇ ਹਾਲਾਤ ਨੇ ਅੱਜ ਕੱਲ੍ਹ, ਕਹਿ ਲਈਏ ਵੀ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ। ਇੱਥੇ ਮੈਂ ਸੁਣਿਆ ਵੀ ਫ੍ਰੀ ਆਫ ਕਾਸਟ ਜਿਹੜੀ Diet ਵੀ ਦਿੱਤੀ ਜਾਂਦੀ ਹੈ।
ਹਾਂ ਜੀ ਸਰ, ਬਹੁਤ ਜ਼ਿਆਦਾ ਬੱਚਿਆਂ ਵੱਲ ਬਹੁਤ ਧਿਆਨ ਦੇ ਰਹੇ ਨੇ ਇਹ ਸਰ। ਮਾਲਵੇ ਵਿੱਚ ਸਾਡੇ ਕਬੱਡੀ ਬਹੁਤ ਹੁਣ ਪਿੱਛੇ ਚਲੀ ਗਈ ਸੀ।
ਹੂੰ
ਇੱਦਾਂ ਪਹਿਲਾਂ ਬਹੁਤ ਟੀਮਾਂ ਹੁੰਦੀਆਂ, ਪਲੇਅਰ ਬਹੁਤ ਹੁੰਦੇ ਸੀਗੇ ਸਰ, ਹੁਣ ਬਹੁਤ ਘੱਟ ਗਏ।
ਹੂੰ
ਉਹਦੇ ਕਰਕੇ ਇਹ ਚਿੱਤਵਾਲ ਖੁਰਦ ਵਾਲੇ ਮੁੰਡੇ ਬਹੁਤ ਵਧੀਆ ਉਪਰਾਲਾ ਕਰਿਆ। ਜਿਹੜੀ Diet ਦੀ ਗੱਲ ਆ ਸਰ, Diet ਦੀ ਤਾਂ ਇੱਦਾਂ ਕਿ ਸਾਡੇ ਕੋਲ ਬੁਕਿੰਗ ਪਈ ਆ ਪਹਿਲਾਂ ਵੀ ਕੀ ਖਾਣਾ, ਕੁਛ ਵੀ ਖਾਣਾ।
ਹੂੰ
ਸਾਨੂੰ ਮੈਨੂੰ ਫੋਨ ਆਉਂਦੇ ਰਹੇ ਬਾਹਰੋਂ ਵੀ ਐਨ ਆਰ I ਭਰਾਵਾਂ ਦੇ, ਇੱਥੋਂ ਮੁੰਡੇ ਬਾਹਰ ਗਏ, ਆਸਟ੍ਰੇਲੀਆ ਗਏ ਨੇ, ਕੈਨੇਡਾ ਗਏ ਹੋਏ ਨੇ ਸਰ, ਉਹ ਹਮੇਸ਼ਾ ਫੋਨ ਕਰਦੇ ਰਹਿੰਦੇ ਨੇ। ਆਲੇ ਦੁਆਲੇ ਪਿੰਡਾਂ ਦੇ ਵੀ ਕਹਿੰਦੇ ਵੀ ਜਿੱਤਵਾਲ ਖੁਰਦ ਤੋਂ। ਪਰਸੋਂ ਸਾਡੇ ਕੋਲੇ ਐਨ ਆਰ I ਬੰਦੇ ਆਏ ਰੋਹਣੋ ਤੋਂ, ਰੋਹਣੋ ਪਿੰਡ ਹੈ ਸਾਡੇ ਲਾਗੇ ਵੀਰਗੜ੍ਹ ਰੋਹਣੋ, ਉਹ ਸਰ ਕੇਲੇ ਲੈ ਕੇ ਆਏ ਜਵਾਕਾਂ ਨੂੰ, ਸਾਨੂੰ ਪਤਾ ਵੀ ਨਹੀਂ ਸੀਗਾ।
ਹੂੰ ਹੂੰ ਤੇ ਮੈਂ ਕਨਫਰਮ ਤਾਂ ਕਰ ਲਾਂ ਜੀ, ਕਦੇ ਕਈ ਵਾਰੀ ਹੁੰਦਾ ਵੀ ਕਲੱਬ ਕਹਿੰਦਾ ਵੀ ਸਾਡਾ ਨਾਮ ਹੋ ਜੇ, ਤੇ ਮੈਂ ਕਨਫਰਮ ਜ਼ਰੂਰ ਕਰੂੰਗਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ, ਨਾ ਜ਼ਰੂਰ ਕਰੋ ਜੀ।
ਅ, ਜਿਹੜੇ ਬੱਚੇ ਖੇਡਦੇ ਨੇ ਫਿਲਹਾਲ, ਅ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਸੁਲੇਮਾਨ ਜੀ।
ਸੁਲੇਮਾਨ।
ਹਾਂਜੀ
ਤੇ ਅ, ਇੱਥੇ ਖੇਡਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਕੋਚ ਸਾਹਿਬ ਜਿਹੜੀ ਵਧੀਆ ਟ੍ਰੇਨਿੰਗ ਦਿੰਦੇ ਨੇ, ਤੇ Diet ਦਾ ਕਿਵੇਂ ਪ੍ਰਬੰਧ ਹੈ?
ਹਾਂਜੀ, ਬਹੁਤ ਵਧੀਆ ਟ੍ਰੇਨਿੰਗ ਹੈ।
ਉਹ ਕਹਿ ਰਹੇ ਨੇ ਵੀ Free ਹੈ ਸਾਰਾ ਕੁਝ, ਸਹੀ ਗੱਲ ਹੈ ਇਹ?
ਹਾਂਜੀ, Diet ਰੋਜ਼, ਹਾਂਜੀ ਹਾਂਜੀ, ਰੋਜ਼ Diet ਮਿਲਦੀ ਹੈ।
ਤੇ ਅ, ਮਿਹਨਤ ਕਿੰਨੀ ਕੁ ਲੱਗ- ਕਰਦੇ ਹੋ ਫਿਰ?
ਮਿਹਨਤ ਹੀ ਉਰੇ ਸਾਢੇ ਕੁ ਪੰਜ ਵਜੇ ਆ ਜਾਂਦੇ ਜੀ, ਕਰਦੇ ਤਿੰਨ ਤਿੰਨ ਘੰਟੇ ਜੀ।
ਹੂੰ ਤੇ ਫਿਰ ਹੁਣ ਕੋਚ ਸਾਹਿਬ ਦਾ ਤੇ ਪਿੰਡ ਦਾ ਨਾਮ ਜਿਹੜਾ ਰੌਸ਼ਨ ਕਰੋਗੇ,
ਹਾਂ। ਹਾਂਜੀ ਹਾਂਜੀ, ਕਰਾਂਗੇ।
ਤੇ ਕੀ ਕਹਿਣਾ ਚਾਹੋਗੇ ਹੋਰ ਨੌਜਵਾਨਾਂ ਨੂੰ ਅ, ਜੋ ਇਸ ਵੇਲੇ ਗਰਾਊਂਡਾਂ ਤੋਂ ਦੂਰ ਹੋਏ ਹੋਏ ਨੇ, ਕੀ ਕਹੋਗੇ ਉਹਨਾਂ ਨੂੰ?
ਮਿਹਨਤ ਲਾਉਣੀ ਵੱਧ ਤੋਂ ਵੱਧ ਜੀ, ਨਸ਼ਿਆਂ ਤੋਂ ਦੂਰ ਰਹਿ ਕੇ ਇਹੀ ਕਹਿਣਾ ਚਾਹੁੰਦੇ ਜੀ।
ਹੂੰ ਤੇ ਆ ਕਿਤੇ ਨਾ ਕਿਤੇ ਅ, ਵੇਖਿਆ ਤੁਸੀਂ ਵੀ ਜਿਹੜੇ ਅ, ਖਿਡਾਰੀ ਨੌਜਵਾਨ ਨੇ ਤੇ ਅ, ਇਸ ਵੇਲੇ ਪਸੀਨੇ ਦੇ ਨਾਲ ਜਿਹੜੇ ਭਿੱਜੇ ਹੋਏ ਨੇ। ਫਿਲਹਾਲ ਅ, ਗੱਲ ਕਰੀਏ, ਅ, ਕੁਝ ਹੋਰ ਵੀ ਨੌਜਵਾਨ ਮੌਜੂਦ ਨੇ, ਅ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਮੰਗਾ ਕੰਗਣ ਵਾਲਾ ਪਿੰਡ ਹੈ ਜੀ ਮੇਰਾ।
ਕੰਗਣ ਵਾਲ ਪਿੰਡ ਹੈ।
ਹਾਂਜੀ।
ਤੇ ਅ, ਗਰਮੀ ਗਰਮੀ ਹੋਏ ਹੋ, ਇਸ ਤੋਂ ਬਾਅਦ ਖੁਰਾਕ ਜਿਹੜੀ ਹੈ ਉਹ ਘਰੇ ਜਾ ਕੇ ਮਿਲਦੀ ਹੈ ਜਾਂ ਇੱਥੇ ਹੀ ਮਿਲ ਜਾਂਦੀ ਹੈ?
ਹਾਂਜੀ ਹਾਂਜੀ, ਖੁਰਾਕ ਨਾ ਨਾ, ਉਰੇ ਖੁਰਾਕ ਪੂਰਾ ਵਧੀਆ ਇੰਤਜ਼ਾਮ ਇਹਨਾਂ ਦਾ ਜੀ।
ਹੂੰ
ਬਹੁਤ ਧੰਨਵਾਦ ਆ ਜਿੱਤਵਾਲ ਵਾਲੇ ਪਿੰਡ ਦਾ ਜੀ, ਬਹੁਤ ਵਧੀਆ ਖੁਰਾਕ ਦਿੰਦੇ ਨੇ ਹੈਗੇ, ਵਧੀਆ ਮਿਹਨਤ ਲਵਾਉਂਦੇ ਨੇ ਹੈਗੇ।
ਹੂੰ
ਕੋਚ ਬਾਈ ਬਾਬੇ ਬਾਬੇ ਮਤੋਈ ਦਾ ਪੂਰਾ ਵਧੀਆ ਉਪਰਾਲਾ ਕੀਤਾ ਹੈ ਜੀ ਇਹਨਾਂ ਨੇ।
ਹੂੰ ਕੋਚ ਸਾਹਿਬ ਧਿਆਨ ਰੱਖਦੇ ਆ ਪੂਰਾ?
ਹਾਂਜੀ ਹਾਂਜੀ, ਪੂਰਾ ਧਿਆਨ ਰੱਖਦੇ ਆ ਜੀ, ਸਾਰਾ ਕੁਝ ਸਿੱਖਣ ਨੂੰ ਮਿਲਦਾ ਜੀ ਉਰੇ। ਵੱਧ ਤੋਂ ਵੱਧ ਜੁੜੋ ਆ ਕੇ, ਅਸੀਂ ਤਾਂ ਜੀ ਕਹਿੰਦੇ ਹੈਗੇ।
ਹੂੰ
ਅਗਲੀ ਵਾਰ ਕਹਿੰਦੇ ਰਹਿਣ ਦਾ ਵੀ ਪ੍ਰਬੰਧ ਕਰਨਾ ਹੈ ਜੀ ਉਰੇ।
ਹੂੰ
ਬਹੁਤ ਵਧੀਆ ਹੈਗਾ ਜੀ ਉਰੇ।
ਤੇ ਅ, ਸਰਕਾਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਜਿਹੜਾ ਅ, ਆਰਥਿਕ ਪੱਖੋਂ ਕਿਤੇ ਨਾ ਕਿਤੇ ਜਿਹੜਾ ਕਲੱਬ ਕਮਜ਼ੋਰ ਹੋ ਜਾਂਦੇ ਨੇ, ਮੈਨੇਜ ਕਰਨਾ ਔਖਾ ਹੁੰਦਾ ਇੰਨੇ ਬੰਦਿਆਂ ਦਾ ਖਰਚਾ।
ਹਾਂਜੀ।
ਸਰਕਾਰ ਨੇ ਹੁਣ ਤਕਰੀਬਨ ਜਿਹੜਾ ਤਰਤਾਲੀ ਲੱਖ ਦੇ ਕਰੀਬ ਗ੍ਰਾਂਟ ਵੀ ਦਿੱਤੀ ਹੈ, ਤੇ ਅ, ਕਿਵੇਂ ਦੇਖਦੇ ਹੋ?
ਵਧੀਆ ਗੱਲ ਹੈ ਜੀ, ਊਂ ਵੈਸੇ ਖੇਡਾਂ ਤੇ ਲਾਉਣਾ ਚਾਹੀਦਾ ਹੈ ਨਾ ਜੀ, ਤੇ ਬਾਕੀ ਵੱਧ ਤੋਂ ਵੱਧ ਵਧੀਆ ਸਹਿਯੋਗ ਹੁੰਦਾ।
ਆਹੀ ਸਾਡੇ ਮਿਹਨਤ ਕਰਨ ਨੂੰ ਘੱਟ ਹੈਗਾ ਜੀ ਥੋੜਾ ਜਿਹਾ ਸਮਾਨ, ਜਿਵੇਂ ਮਿਹਨਤ ਮੁਹਨਤਾਂ ਪਾਉਣੀਆਂ, ਰੱਸਾ ਹੋਇਆ ਇਹ ਜਾਂ ਕੁਛ।
ਇਹੀ ਦੇ
ਹੁਣ ਜਿੰਮ ਹੈਗੀ ਹੈਗੀ, ਹੋਰ ਕੋਈ ਐਕਸਰਸਾਈਜ਼ ਕਰਨ ਨੂੰ ਸਾਡੇ ਕੋਲੇ ਤਰੀਕਾ ਨਹੀਂ ਹੈਗਾ। ਮੰਨ ਲਓ ਵੀ ਆਹੋ ਜਿਹੜੇ ਟੱਪਣ ਟੁੱਪਣ ਵਾਲੇ ਹੁੰਦੇ ਆ, ਰੱਸੇ ਰੁੱਸਾ ਚੜ੍ਹਨ ਨੂੰ, ਉਹ ਜਿਹੀ ਸਹੂਲਤ ਹੈ ਨਹੀਂ ਗੀ। ਚੱਲ ਹੁਣ ਪੈਸੇ ਗ੍ਰਾਂਟ ਆਈ ਆ ਜੀ, ਉਹਦੇ ਨਾਲ ਵਧੀਆ ਹੋ ਜਾਊਗਾ।
ਇਹਨਾਂ ਨੇ ਪਹਿਲੇ ਸਾਲ ਹੀ ਕੈਂਪ ਲਾਇਆ ਜੀ ਪੂਰਾ ਵਧੀਆ, ਫਿਰ ਵੀ ਗਾਹਾਂ ਵਾਲੀ ਵਾਰ ਹੋਰ ਵਧੀਆ ਕਰਨਗੇ ਇਸ ਤੋਂ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਗਰਾਊਂਡ 'ਚ ਆਉਂਦੇ ਨੂੰ?
ਸਾਨੂੰ ਮਈ ਦੇ ਆਉਂਦੇ ਆ ਜੀ।
ਸਾਨੂੰ ਚਾਰ ਪੰਜ ਮਈ ਦਾ ਕੈਂਪ ਲੱਗਿਆ ਹੋਇਆ ਜੀ ਉਦੋਂ ਦੀ।
ਮਈ ਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਪੰਜਾਬ ਦਾ ਨਾਮ ਚਮਕਾਉਣ ਦੇ ਲਈ ਤਿਆਰ ਹੋ?
ਹਾਂਜੀ, ਪੂਰਾ ਜ਼ੋਰ ਮਾਰਾਂਗੇ ਜੀ,
ਹਾਂ ਜੀ, ਅਸੀਂ ਵਜਨੀ ਬੁਜਨੀ ਖੇਡਦੇ ਆਂਗੇ ਪੂਰੇ ਬਈ, ਮੰਨ ਲਓ ਵਧੀਆ ਬਾਬੇ ਦੀ ਕਿਰਪਾ ਹੀ ਆ ਜੀ। ਵੀ ਹੁਣ ਵਜਨੀ ਸਾਡੇ ਕੋਲ ਓਪਨ ਵੱਲ ਨੂੰ ਤਿਆਰੀ ਆ ਸਾਡੀ ਜੀ। ਬਾਅਦ ਦੋ ਚਾਰ ਮੈਚ ਵਜਨੀ ਦੇ ਖੇਡ ਕੇ ਉਸ ਤੋਂ ਬਾਅਦ ਚੋਂ ਕੈਂਪ ਦਾ ਨਾਂ ਕਰਨਾ ਗਾ ਜੀ।
ਪੂਰਾ ਜ਼ੋਰ ਲਾਵਾਂਗੇ ਜੀ ਜਿੰਨੀ ਮਿਹਨਤ ਕਰੀ ਆ।
ਤੇ ਆ
ਸਾਡੇ ਏਰੀਆ 'ਚ ਸਾਡੇ ਏਰੀਆ 'ਚ ਹੋਰ ਹੈ ਨਹੀਂ ਗਾ ਜੀ ਇਹ। ਮੰਨ ਲਓ ਜੋ
ਸਾਨੂੰ ਪੂਰੀ ਵਧੀਆ ਖੁਰਾਕ ਉਰੀ ਮਿਲਦੀ ਆ ਸਾਰਿਆਂ ਨੂੰ ਜੀ। ਤੁਸੀਂ ਵੀ ਦੇਖਦੇ ਹੋ ਇੰਸਟਾਗ੍ਰਾਮ ਤੇ, ਸਾਰੇ ਪਾਸੇ ਹੋਰ ਕਿਤੇ ਨਹੀਂ ਹੈਗਾ, ਸਾਰੇ ਪੇਡ ਕੈਂਪ ਨੇਗੇ ਉਰੇ, ਮਤਲਬ ਫ੍ਰੀ 'ਚ ਰਹਿ ਕੇ ਇੰਨੀ ਵਧੀਆ ਖੁਰਾਕ ਮਿਲਦੀ ਹੈਗੀ। ਇਹੋ ਜਿਹਾ ਉਪਰਾਲਾ ਹੋਰ ਕਿਸੇ ਪਿੰਡ 'ਚ ਨਹੀਂ ਹੈਗਾ ਆਪਣੇ ਆਲੇ ਦੁਆਲੇ 'ਚ ਤਾਂ।
ਜਾਂ ਸਾਡੇ ਚੌੜੇ ਲੱਗਦਾ ਕੈਂਪ ਜੀ, ਜਾਂ ਆਪਣੇ ਕਾਲਖ ਲਵਾਉਂਦੇ ਆਗੇ।
ਇਹੀ ਦੇਖਦੇ
ਸਾਡੇ ਏਰੀਆ 'ਚ ਪਹਿਲੀ ਵਾਰੀ ਲੱਗਿਆ, ਜਾਂ ਸਾਡੇ ਪਹਿਲਾਂ ਸਾਡੇ ਪਿੰਡ ਖੁਦ ਲੱਗਿਆ ਜੀ ਧਲੇਰ, ਉਹ ਵੀ ਅੱਠ ਨੌ ਸਾਲ ਹੋ ਗਏ।
ਉਹ ਵੀ ਪਿੰਡ ਵਾਲੇ ਲਾਉਂਦੇ ਹੁੰਦੇ ਸੀਗੇ ਜੀ।
ਉਹ।
ਜਿਵੇਂ ਇਹ ਹੁਣ ਆਲੇ ਦੁਆਲੇ ਪਿੰਡਾਂ ਨੂੰ ਸਾਰਿਆਂ ਨੂੰ ਖੁੱਲ੍ਹੀ ਛੂਟ ਆ ਵੀ ਜਿਹੜਾ ਮਰਜ਼ੀ ਆਵੋ, ਫ੍ਰੀ ਆ ਸਾਰਾ ਤੇ ਖੁਰਾਕ ਖਰੂਕ ਵੀ ਫ੍ਰੀ ਆ ਸਾਰਿਆਂ ਨੂੰ, ਪੂਰੀ ਵਧੀਆ Diet ਦਿੰਦੇ ਆ ਜੀ।
ਬਹੁਤ ਬਹੁਤ ਧੰਨਵਾਦ। ਤੇ ਇਹ ਸਨ ਉਹ ਨੌਜਵਾਨ, ਤੇ ਪਿੱਛੇ ਵੀ ਦੇਖ ਸਕਦੇ ਹੋ ਬੱਚੇ ਨੇ ਜਿਹੜੇ ਇਸ ਵੇਲੇ ਇਹਨਾਂ ਖੇਡ ਗਰਾਊਂਡਾਂ ਦਾ ਸ਼ਿੰਗਾਰ ਬਣੇ ਹੋਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਵੀ ਪੰਜਾਬ ਦਾ ਜਿਹੜਾ ਨਾਮ ਹੈ ਉਹ ਰੌਸ਼ਨ ਕਰਨਾ ਹੈ, ਤੇ ਕਿਤੇ ਨਾ ਕਿਤੇ ਪੰਜਾਬ ਦੀ ਨੌਜਵਾਨੀ ਵੀ ਜੇਕਰ ਖੇਡ ਗਰਾਊਂਡਾਂ ਦੇ ਨਾਲ ਜੁੜੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਨਾਮ ਵਿਦੇਸ਼ਾਂ ਦੇ ਵਿੱਚ ਵੀ ਚਮਕਣ ਵਾਲਾ ਹੈ, ਤੇ ਕਿਤੇ ਨਾ ਕਿਤੇ ਪੰਜਾਬ ਜਿਹੜਾ ਫੇਰ ਖੇਡ ਗਰਾਊਂਡਾਂ ਦੇ ਵਿੱਚ ਮੱਲਾਂ ਮਾਰਨ ਵਾਲਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।